ਇੱਕੋ ਤਰ੍ਹਾਂ ਹੀ ਚਲਾ ਗਿਆ ਜਾਂ ਫਿਰ ਕੋਈ ਸਾਫ਼ ਤੌਰ ਤੇ ਸੁਨੇਹਾ ਕਿ ਉਹਨਾਂ ਦੀ ਐਂਟਰੀ ਨਹੀਂ ਹੈ ਤੇ ਜਿਹੜੇ ਉੱਥੇ ਵੜੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣਾ।
ਬਾਪੂ ਜੀ, ਆਪਣਾ ਮੁੰਡੇ ਦਾ ਨਾਮ ਕੀ ਹੈ ਤੇ ਇਹਦੀ ਏਜ ਕਿੰਨੀ ਕੁ ਸੀਗੀ ਜਿਹੜਾ US deport ਹੋ ਕੇ ਆ ਰਿਹਾ?
ਉਹਦੇ ਜੀ ਨਾਮ ਤਾਂ ਹੈਗਾ ਬਿਕਰਮਜੀਤ ਸਿੰਘ ਤੇ ਓਵਰ ਜਿਹੜੀ ਉਹਦੀ ਹੈਗੀ ਮਤਲਬ 20 22 ਕੁ ਸਾਲ ਦੇ ਅੰਦਰ ਅੰਦਰ ਹੀ ਹੈ। ਤੇ ਕਰਜ਼ਾ ਚੁੱਕ ਕੇ ਸਾਡੇ ਜਿਹੜੇ ਘਰ ਦੇ ਹਾਲਾਤ ਨੇ ਬਹੁਤ ਮਾੜੇ ਆ, ਤੁਹਾਨੂੰ ਦਿਖਦੇ ਹੀ ਪਏ ਨੇ। ਤੇ ਅਸੀਂ ਤਾਂ ਮਤਲਬ ਛੇ ਭੈਣਾਂ ਦੇ ਇੱਕ ਭਰਾ ਸੀ, ਭੇਜਿਆ ਸੀ ਵੀ ਚਲੋ। ਜ਼ਿਲ੍ਹਾ ਸਾਡਾ ਮੇਰਾ ਕਪੂਰਥਲਾ ਹੈ ਤੇ ਥਾਣਾ ਸੁਭਾਨਪੁਰ ਹੈ। ਹੁਣ ਜਿਹੜਾ ਘਰ ਕਰਜ਼ਾ ਚੜ੍ਹ ਗਿਆ, ਇਹ ਅਸੀਂ ਸਾਰੀ ਜ਼ਿੰਦਗੀ ਵੀ ਮਰਿਆਂ ਤੱਕ ਮੇਰੇ ਪੁੱਤ ਵੀ ਨਹੀਂ ਲਾਹ ਸਕਦੇ ਜਿੰਨਾ ਇਹ ਕਰਜ਼ਾ। ਏਜੰਟ ਨੂੰ ਤਾਂ ਪਤਾ ਸੀ ਵੀ ਜੇ ਇਹ ਹਾਲਾਤ ਨੇ ਤੇ ਉਹ ਨਾ ਭੇਜਦਾ, ਸਾਡੇ ਨਾਲ ਠੱਗੀ ਹੋ ਗਈ, ਅਸੀਂ ਕਿਹਨੂੰ ਕਹੀਏ? ਜੇ ਕੋਈ ਸਰਕਾਰ ਸਾਡੀ ਹੈਲਪ ਕਰੇ ਤੇ ਠੀਕ ਹੈ।
ਆਹ ਜਿਹੜਾ ਮੁੰਡਾ ਜਿਹੜਾ ਬਾਹਰੋਂ ਡਿਪੋਰਟ ਹੋ ਕੇ ਆ ਰਿਹਾ, ਉਹ ਤੁਹਾਡਾ ਉਹਦੇ ਨਾਲ ਕੀ ਰਿਸ਼ਤਾ ਤੇ ਕਿੰਨੇ ਪੈਸੇ ਲਾ ਕੇ ਤੁਸੀਂ ਭੇਜਿਆ ਬਾਹਰ ਉਹਨੂੰ?
ਉਹ ਮੇਰਾ ਪੋਤਰਾ ਹੈ ਤੇ ਜਿਹੜੇ ਪੈਸੇ ਨੇ ਉਹਦਾ ਮੰਮੀ ਡੈਡੀ ਗਿਆ ਹੈ ਅੱਗੋਂ ਲੈਣ, ਮਿਲਣ ਗਿਆ ਨੇ ਉਹਨਾਂ ਨੂੰ, ਵੇਖੋ ਕੀ ਬਣਦਾ ਹੈ। ਤੇ ਜਿਹੜੇ ਪੈਸੇ ਦੀ ਕਲੀਅਰ ਗੱਲ ਉਹਨਾਂ ਨੂੰ ਸਾਰੀ ਦਾ ਪਤਾ ਹੈ, ਏਜੰਟ ਦਾ ਵੀ ਉਹਨਾਂ ਨੂੰ ਵੀ ਪਤਾ ਹੈ। ਤੇ ਮੈਂ ਤਾਂ ਬਜ਼ੁਰਗ ਬੰਦਾ, ਘਰ ਹੀ ਬਹਿਣ ਵਾਲਾ ਇੱਥੇ। ਹੁਣ ਮਨ ਨੂੰ ਵੇਖ ਕੇ ਬੜਾ ਦੁੱਖ ਲੱਗਾ ਹੈ ਕਿ ਉਹ ਛੇ ਭੈਣਾਂ ਨੇ ਤੇ ਇੱਕ ਭਰਾ ਹੈ ਤੇ ਸਾਡੇ ਘਰ ਦੇ ਤਾਂ ਹਾਲਾਤ ਬਹੁਤ ਮਾੜੇ ਨੇ। ਤੇ ਜੇ ਕੋਈ ਸਰਕਾਰ ਸਾਡੀ ਮਦਦ ਕਰੇ ਜਾਂ ਕਿਹੜੇ ਹਿਸਾਬ ਨਾਲ, ਨਹੀਂ ਤਾਂ ਇਹ ਹੁਣ ਸਾਡੇ ਕੋਲ ਕਰਜ਼ਾ ਲਹਿ ਹੀ ਨਹੀਂ ਸਕਦਾ, ਸਾਰੀ ਜ਼ਿੰਦਗੀ ਮਰਿਆ ਤੇ ਵੀ ਲਹਿਣਾ ਕਰਜ਼ਾ ਇਹ।